ਦਰਸ਼ਨ ਬੜੇ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦੇ ਆ। ਅਸੀਂ ਅੰਮ੍ਰਿਤ ਵੇਲੇ ਆਈਏ, ਸਤਿਗੁਰਾਂ ਦਾ ਕਰਮ ਹੁੰਦਾ ਹੈ। ਅਸੀਂ ਇਸ ਵੇਲੇ ਆਈਏ, ਸਤਿਗੁਰਾਂ ਦੀ ਮਿਹਰਾਮਤ ਹੁੰਦੀ, ਉਹ ਸਤਿਗੁਰਾਂ ਦਾ ਕਰਮ ਹੈ। ਨਹੀਂ ਤੇ ਖਾਲਸਾ ਜੀ, ਹਸਪਤਾਲਾਂ ਵਿੱਚ ਜਾਓ, ਹਸਪਤਾਲ ਵੀ ਭਰੇ ਪਏ ਹੈ। ਇਹ ਵੇਲਾ ਹੈ। ਸਵੇਰੇ ਅੰਮ੍ਰਿਤ ਵੇਲੇ ਆਈਏ ਨਾ ਜੀ, ਤੇ ਕਈ ਲੋਕ ਕੋਰਟ ਕਚਹਿਰੀ ਜਾਣ ਦੀ ਤਿਆਰੀ ਕਰਦੇ ਹੁੰਦੇ ਆ, ਕਈ ਲੋਕ ਹਸਪਤਾਲ ਵਿੱਚ ਪਏ ਆਪਣੇ ਮਰੀਜ਼ਾਂ ਨੂੰ ਰੋਟੀ ਦੇਣ ਦੀ ਤਿਆਰੀ ਕਰਦੇ ਹੁੰਦੇ ਆ। ਆਪਾਂ ਭਾਗਾਂ ਵਾਲੇ ਨਹੀਂ? ਆਪਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਆਪਣੇ ਚਰਨਾਂ ਦੇ ਵਿੱਚ ਬਖਸ਼ਿਆ, ਆਪਣੇ ਚਰਨਾਂ ਵਿੱਚ ਬਿਠਾਇਆ। ਇਹ ਸਾਡੀ ਮਿਹਨਤ ਨਹੀਂ ਹੈ, ਇਹ ਸਤਿਗੁਰਾਂ ਦਾ ਕਰਮ ਹੈ ਸਾਡੇ ਉੱਤੇ, ਇਹ ਸਤਿਗੁਰਾਂ ਦੀ ਦਇਆ ਹੈ ਸਾਡੇ ਉੱਤੇ ਕਿ ਉਹ ਸਾਨੂੰ ਆਪਣੇ ਦਰਸ਼ਨ ਦੇ ਕਰਕੇ ਕਿਰਤਾਰਥ ਕਰ ਰਹੇ ਹੈ। ਅਸੀਂ ਆਪਣੇ ਜ਼ੋਰ ਤੇ ਉਦਮ ਨਾਲ ਨਹੀਂ ਆਏ ਖਾਲਸਾ ਜੀ। ਆਪਾਂ ਜਿੰਨੇ ਦਰਸ਼ਨ ਕਰ ਰਹੇ ਹਾਂ, ਜਿੰਨੇ ਬੈਠੇ ਹਾਂ, ਭਾਵੇਂ ਬੋਲਣ ਵਾਲਾ ਤੇ ਭਾਵੇਂ ਸੁਣਨ ਵਾਲੇ, ਇਹ ਮੇਰੇ ਮਿਹਰਬਾਨ ਬਖਸ਼ਿੰਦ ਸਤਿਗੁਰਾਂ ਦਾ ਕਰਮ ਹੈ ਜੋ ਆਪਣੇ ਚਰਨਾਂ ਵਿੱਚ ਸਤਿਗੁਰਾਂ ਨੇ ਬਿਠਾਇਆ। ਨਹੀਂ ਐਵੇਂ ਦੁਨੀਆ ਤੇ ਥਾਂ ਥਾਂ ਤੇ ਭਟਕਦੀ ਫਿਰਦੀ ਖਾਲਸਾ ਜੀ। ਦੁਨੀਆ ਨੂੰ ਤੇ ਇਸ ਵਕਤ ਰੋਟੀ ਦਾ ਫਿਕਰ ਹੋਣਾ ਕਈਆਂ ਨੂੰ, ਕਈਆਂ ਨੂੰ ਬਿਮਾਰੀ ਦਾ ਫਿਕਰ ਹੋਣਾ, ਕਈਆਂ ਨੂੰ ਚੜ੍ਹਦੀ ਸਵੇਰ ਦਾ ਫਿਕਰ ਹੋਣਾ, ਪਰ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਬੈਠੇ ਆ, ਬਾਣੀ ਪੜ੍ਹ ਰਹੇ ਆ, ਬਾਣੀ ਸੁਣ ਰਹੇ ਆ, ਇਤਿਹਾਸ ਗਾ ਰਹੇ ਆ, ਇਤਿਹਾਸ ਸੁਣ ਰਹੇ ਆ ਤੇ ਨਾਲ ਨਾਲ ਜ਼ਬਾਨੋਂ ਜਪਦੇ ਆ, ਸਤਿਨਾਮ ਸ਼੍ਰੀ ਵਾਹਿਗੁਰੂ।